ਗੁਰਾਇਆਂ ਪੁਲਿਸ ਵੱਲੋਂ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ 4 ਮੈਂਬਰ ਹਥਿਆਰਾਂ ਸਮੇਤ ਕੀਤੇ ਗਏ ਕਾਬੂ ਬੀਤੇ ਕੱਲ ਗੁਰਾਇਆਂ ਪੁਲਿਸ ਵੱਲੋਂ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ 4 ਮੈਂਬਰਾਂ ਨੂੰ ਹਥਿਆਰਾਂ ਤੇ 2 ਮੋਟਰਸਾਈਕਲ ਪਿਸਤੌਲ ਸਮੇਤ ਕਾਬੂ ਕਰਨ ਦਾ ਸਮਾਚਾਰ ਮਿਲਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਇਆ ਡੀਐਸਪੀ ਸਰਵਨ ਸਿੰਘ ਬੱਲ ਉਪ ਪੁਲਿਸ ਕਪਤਾਨ ਫਲੋਰ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਜਲੰਧਰ ਹਰਵਿੰਦਰ ਸਿੰਘ ਬਿਰਕ ਪੀਪੀਐਸ ਦੀ ਹਦਾਇਤਾਂ ਮੁਤਾਬਕ ਪੁਲਿਸ ਥਾਣਾ ਗੁਰਾਇਆਂ ਦੇ ਸਬ ਇੰਸਪੈਕਟਰ ਸਕੰਦਰ ਸਿੰਘ ਬਿਰਕ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਆਪਣੀ ਪੁਲਿਸ ਪਾਰਟੀ ਸਮੇਤ ਨਜ਼ਦੀਕ ਪਿੰਡ ਸੰਘਟੇਸੀਆਂ ਵਿਖੇ ਛਾਪਾ ਮਾਰਿਆ ਤਾਂ ਜਗਿੰਦਰ ਸਿੰਘ ਉਰਫ ਸਣੀ ਨੂੰ ਮੌਕੇ ਤੋਂ ਕਾਬੂ ਕੀਤਾ ਤੇ ਉਸ ਤੋਂ ਪੁੱਛਗਿੱਛ ਕੀਤੀ ਇਸ ਇਸ ਦੇ ਤਿੰਨ ਸਾਥੀ ਹੋਰ ਕਾਬੂ ਕੀਤੇ ਇਹਨਾਂ ਕੋਲੋਂ ਤਿੰਨ ਦਾਤਰ ਦੋ ਮੋਟਰਸਾਈਕਲ ਤੇ ਕਈ ਮੋਬਾਈਲ ਇੱਕ 32 ਬੋਰ ਦਾ ਪਿਸਤੌਲ ਤੇ ਇੱਕ ਘੜੋਣਾ ਪਿਸਤੌਲ ਨਾਲ ਚਾਰ ਜਿੰਦਾ ਕਾਰਤੂਸ ਅਤੇ ਇੱਕ ਚੱਲਿਆ ਹੋਇਆ ਕਾਰਤੂਸ ਵੀ ਮਿਲਿਆ ਡੀਐਸਪੀ ਬਲ ਨੇ ਦੱਸਿਆ ਕਿ ਇਹਨਾਂ ਨੇ ਇਹਨਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਲੁੱਟਖੋਹਾਂ ਦੇ 19 ਮੁਕੱਦਮੇ ਦਰਜ ਹਨ ਤੇ ਪਿਛਲੇ ਦਿਨੀ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਏ ਸਨ ਤੇ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਇਹਨਾਂ ਇਲਾਕੇ ਵਿੱਚ ਮਨੀ ਚੇਂਜਰ ਅਤੇ ਪੈਟਰੋਲ ਪੰਪ ਲੁੱਟਣੇ ਸਨ ਅਤੇ ਇਨਾਂ ਨੇ 25 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਨ੍ਹਾਂ ਵਿੱਚ ਨੂਰ ਮਹਿਲ ਬਿਲਗਾ ਫਲੋਰ ਅਤੇ ਛਾ ਕੋਟ ਇਨਾਂ ਦਾ ਮੁੱਖ ਸਰਗਣਾ ਸਨੀ ਉਰਫ ਜਗਿੰਦਰ ਬਾਸੀ ਸੰਕਟੇਸਿਆ ਥਾਣਾ ਗੁਰਾਇਆ ਜਿਕਰ ਜੋ ਘਹਿ ਕੀ ਇਹ ਨੌਜਵਾਨ ਸਪਾਰੀ ਲੈ ਕੇ ਮਾਰਕੁੱਟ ਵੀ ਕਰਦੇ ਸਨ ਸਪਾਰੀ ਲੈ ਕੇ ਮਾਰਕੁੱਟ ਕੁੱਟ ਦੇ ਮਾਮਲੇ ਦਰਜ ਹਨ ਤੇ ਇਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਉਪਰੰਤ ਪੋਲਸਰ ਮਾਰਮਾਰ ਹਾਸਲ ਕੀਤਾ ਜਾਵੇਗਾ ਤੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਦੇ ਉੱਪਰ ਲੁੱਟਾਂ ਖੋਹਾਂ ਕਰਨ ਵਾਲੇ ਜੋ ਗਰੋਸ ਹਨ ਪੁਲਸ ਨੇ ਕਾਬੂ ਕੀਤੇ ਹਨ ਹੋਰ ਖਬਰਾਂ ਦੇਖਣ ਦੇ ਲਈ ਨਵਾਂ ਸ਼ਹਿਰ ਦਾ ਬਾਬਾ YouTube ਚੈਨਲ ਨੂੰ ਚਲਦੇ ਚਲਦੇ ਹੀ ਇਸ ਵੀਡੀਓ ਨੂੰ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀਆਂ ਖਬਰਾਂ ਤੁਹਾਡੇ ਤੱਕ ਤੁਰੰਤ ਪਹੁੰਚਦੀਆਂ ਰਹਿਣ ਆਓ ਦੇਖਦੇ ਹਾਂ ਪੂਰੀ ਰਿਪੋਰਟ ਦੇ ਗੈਰ ਕਾਨੂੰਨੀ ਇਹ ਬਚਰ ਗਰੇ ਇਹ ਬਚਰ ਨਸ਼ਾ ਗੰਬੀ ਆ ਸ਼੍ਰੀ ਸਰਵਿੰਦਰ ਸਿੰਘ ਵਿਰਕ ਐਸਐਸਪੀ ਜੰਦਰ ਦੇਹਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਾ ਰੋਦ ਚਲਾਈ ਗਈ ਮਹਿਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਕੰਦਰ ਸਿੰਘ ਐਸਐਚਓ ਗਰਾਇਆ ਅਤੇ ਉਸ ਦੀ ਟੀਮ ਏਐਸਆਈ ਸ੍ਰਿੰਦਰ ਮੋਹਨ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਘਟੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਣੀ ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਧਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ ਲੁੱਟਾਂ ਖੋਹਾਂ ਕਰਦੇ ਸਨ ਉਹਨਾਂ ਦਾ ਗੈਂਗ ਜਿਹੜਾ ਸੀ ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਉਹਪਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਜਿਨ੍ਹਾਂ ਪਾਸੋਂ ਇੱਕ ਪਿਸਟਲ ਬਤੀਬੋਰ ਇੱਕ ਖਡਾਉਣਾ ਪਿਸਤੌਲ ਦੋ ਮੋਟਰਸਾਈਕਲ ਚੋਰੀ ਦੇ ਤਿੰਨ ਦਾਤਰ ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ ਇਨਾ ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ੌਰਤ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਨੇ ਸੀ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ ਬਿਲਗਾ ਫਲੋਰ ਸ਼ਾਹਕੋਟ ਦੇ ਵਿੱਚ ਕੀਤੀਆਂ ਨੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਨਾ ਕਿ ਇਹਨਾਂ ਨੇ ਇੱਕ ਤਾਜ਼ੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ ਉੱਤੇ ਵੀ ਰੀਸੈਂਟਲੀ 307 ਦੀ ਐਫਆਈਆਰ ਦਰਜ ਕੀਤੀ ਗਈ ਹੈਗੀ ਆ ਉਹ ਬਿੱਲਾਣਾ ਦਾ ਇੱਕ ਵਿਅਕਤੀ ਸੀ ਜਿਸਨ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ ਉਹਦੇ ਤੇ ਵੱਖਰਾ ਮੁਕਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ ਉਹਦੇ ਵਿੱਚ ਵੀ ਇਹ ਭਗੌੜੇ ਸਨ ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਰੈਸਟ ਪਾਈ ਜਾਵੇਗੀ ਇਸ ਤੋਂ ਦੋ ਮੁਕਦਮੇ ਸਕੀਨ ਜੁਰਮ ਦੇ ਇਹਨਾਂ ਨੇ ਇੱਕ ਗੁਰਾਇਆਂ ਦੇ ਵਿੱਚ ਤੇ ਇੱਕ ਫਲੋਰ ਦੇ ਵਿੱਚ ਦੁਕਾਨ ਲੁੱਟੀ ਸੀ ਉਹਦੇ ਵਿੱਚ ਵੀ ਇਹ ਭਗੌੜੇ ਸਨ ਉਹਨਾਂ ਵਿੱਚ ਵੀ ਇਹਨਾਂ ਦੀ ਰੈਸਟ ਪਾਈ ਜਾਵੇਗੀ ਸਰ ਇਹ ਕਿੰਨੇ ਪਰਚੇ ਇਹਨਾਂ ਦੇ ਦਰਜ ਨੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਇਹ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਅਪਰੇਟ ਕੀਤਾ ਨਵਾਂ ਗੈਂਗ ਬਣਾਇਆ ਆਪਣਾ ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਭ ਬੇਸਿਕਲੀ ਇਸ ਪਾਲਿਕਾ ਨੇ ਕੀ ਕਰਦੇ ਜੀ ਪੈਸੇ ਲੈ ਕੇ ਇਹਨਾਂ ਦਾ ਬੇਸ ਇਹ ਸਫਾਰੀ ਲੈ ਕੇ ਵੀ ਸਟਾ ਮਾਰਦੇ ਨੇ ਕਤਲ ਕਰਦੇ ਨੇ ਇਸ ਤੋਂ ਇਲਾਵਾ ਇਹ ਜਿਹੜਾ ਰਾਹੀਗਿਰ ਆ ਉਹਨਾਂ ਨੂੰ ਲੁੱਟਣਾ ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਦੀ ਨਵੀਂ ਪਲੈਨਿੰਗ ਸੀ ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹਨੂੰ ਬੂਸਟ ਕੀਤਾ ਹੈਗਾ ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ-ਦੁਆਲੇ ਦੇ ਥਾਣਿਆਂ ਦੇ ਵਿੱਚ ਵਾਰਦਾਤਾਂ ਕਰਨੀਆਂ ਸੀ ਮਨੀ ਚੇਂਜਰ ਵਗੈਰਾ ਲੁੱਟਣੇ ਸਨ ਇਹਨਾਂ ਦਾ ਜਿਹੜਾ ਜੋਗਿੰਦਰ ਸਣੀ ਆ ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਣਾ ਹੈਗਾ ਉਹਦੇ ਨਾਲੇ ਕੰਮ ਕਰਦੇ ਨੇ ਹੁਣ ਅਸੀਂ ਇਹ 6 ਦੋਸ਼ੀਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਆ 4 ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਕੀ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਉਹ ਕਲੀਅਰ ਕੀਤੀਆਂ ਜਾਣਗੀਆਂ ਤੇ ਵਾਰਦਾਤਾਂ ਤੋਂ ਇਲਾਵਾ ਸਰ ਇਹਨਾਂ ਨੂੰ ਕੋਈ ਕਰੰਸੀ ਵੀ ਬਰਾਮਦ ਹੋਈ ਹੈ ਇਹਨੂੰ ਨਹੀਂ ਹਲੇ ਕੋਈ ਐਹੋ ਜੀ ਕਰੰਸੀ ਇਹਨਾਂ ਕੋਲ ਨਹੀਂ ਹੋਈ ਇਹਨਾਂ ਕੋਲ ਸਿਰ ਵੈਪਨ ਤੇ ਜਿਹੜੇ ਇਹਨਾਂ ਕੋਲ ਮੋਟਰਸਾਈਕਲਾਂ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ ਉਹ ਬਰਾਮਦ ਕੀਤੇ ਗਏ ਆ ਵੈਪਨ ਕਿੱਥੋਂ ਲੈ ਕੇ ਆਏ ਸੀ ਪਤਾ ਲੱਗੂ ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ ਜਿਹੜੇ ਇਹ ਕ੍ਰਿਸਟਲ ਹੈਗਾ ਤੇ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ ਪਰ ਉਹ ਨਹੀਂ ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ ਕਿੰਨੇ ਚ ਸਵਾਰੀ ਕਿਨੇ ਲਈ ਸੀ ਜਿਹੜਾ ਗਰਾਰਪਰ ਹੈ ਉਹ ਵੀ ਕੋਈ ਕੰਪਨੀ ਕੋਈ ਇਹਨਾਂ ਦਾ ਕੁਝ ਉਹ ਐਸਨਯੂ ਦੇ ਤੇ ਉਹਦੇ ਤੇ ਫੌਰੀ ਤੌਰ ਤੇ ਅਸੀਂ ਜਦੋਂ ਪੁਲਿਸ ਰਿਮਾਂਡ ਲਵਾਂਗੇ ਤੇ ਅ ਅੱਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਦੱਸਾਂਗੇ ਸਾਰਾ ਵੀ ਕੀ ਸਵਾਰੀ ਲਈ ਸੀ ਕਿੰਨੇ ਪੈਸੇ ਲਏ ਸੀ ਸਾਰਾ ਕਲੀਅਰ ਜੀ ਦੱਸਿਆ ਕਿ ਪਹਿਲਾਂ ਵੀ ਜੇਲਾ ਚੋ ਹੋ ਗਿਆ ਇਹਨੇ ਤਾਂ ਸਵਾਰੀ ਲਈ ਕਿ ਕਿੰਨੇ ਕਰਦੇ ਨੇ ਨਾ ਵੀ ਇਹਨਾਂ ਨੂੰ ਗ੍ਰੰਬ ਹੋਇਆ ਕਿਸੇ ਕੈਨਨਾਵੀਲੇਟਡ ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਵੀ ਇਹ ਜੇਲ੍ਹ ਚੋਂ ਆਏ ਨੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ ਸੀ ਬਟ ਇਹ ਯੰਗ ਇਹ ਤੇ ਲੰਦਰੀ ਕੰਮ ਕਰ ਕੀ ਕਿਸ਼ੋਕੜ ਕੀ ਕਰਿਆ ਇਹਨਾਂ ਦੇ ਵਿੱਚ ਕਿਸ਼ੋਕੜ ਇਹਨਾਂ ਦੀ ਮਾੜੀ ਹੈ ਜੀ ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟੋਖੋਆਂ ਦੀਆਂ ਤੇ ਲੜਾਈ ਦੀਆਂ ਐਫਆਈਆ ਰਾਂ ਦਰਜ ਨੇ ਉਸ ਸੰਬੰਧ ਵਿੱਚ ਹੀ ਕਤਲ ਦੇ ਨਾਲ ਸੰਬੰਧਿਤ ਹੈਗੀਆਂ ਉਹਦੇ ਵਿੱਚ ਇਹ ਅਗੇ ਆਲਰੇਡੀ ਜੇਲ੍ਹ ਤੋਂ ਸਜਾਪੁਖਤ ਕੇ ਆਏ ਹੋਏ ਨੇ ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਗੈਂਤ ਆਯੁਰਵੈਦਿਕ ਦੁਆਖਾਨਾ ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ